ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ ਅਤੇ ਹਰ ਸੜਕ ਜਾਂ ਚੌਂਕ ਵਿੱਚ ਲੰਮੇ ਜਾਮ ਦੇਖਣ ਨੂੰ ਮਿਲ ਹੀ ਜਾਂਦੇ ਹਨ, ਜਿਸ ਦਾ ਮੁੱਖ ਕਾਰਨ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਹਨ। ਆਟੋ ਅਤੇ ਈ ਰਿਕਸ਼ਾ ਚਾਲਕ ਜਿੱਥੇ ਦਿਲ ਕਰਦਾ ਹੈ ਉੱਥੇ ਹੀ ਬ੍ਰੇਕ ਲਗਾ ਆਟੋ ਖੜਾ ਕਰ ਦਿੰਦੇ ਨੇ, ਪਿੱਛੇ ਤੱਕ ਨਹੀਂ ਦੇਖਦੇ ਕਿ ਟ੍ਰੈਫਿਕ ਜਾਮ ਵੀ ਹੋ ਸਕਦਾ ਹੈ। ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ, ਨਹੀਂ ਤਾਂ ਸੜਕਾਂ ਤੇ ਪੈਦਲ ਚੱਲਣਾ ਵੀ ਮੁਸ਼ਕਿਲ ਹੋ ਜਾਵੇਗਾ।
ਦੇਖੋ ਜੀ, ਆਟੋ ਦੀ ਭਰਮਾਰ ਇਸ ਤਰ੍ਹਾਂ ਵਾ ਵੀ ਜਿਹੜੇ ਈ ਰਿਕਸ਼ਾ ਵਾ, ਦੂਸਰੇ ਆਟੋ ਆ, ਆਟੋ ਜ਼ਰੂਰਤ ਤੋਂ ਵੱਧ ਜ਼ਿਆਦਾ ਹੈਗੇ ਨੇ ਔਰ ਹਰ ਚੌਂਕ ਦੇ ਵਿੱਚ, ਹਾਲ ਗੇਟ 'ਤੇ ਬਹੁਤ ਜ਼ਿਆਦਾ ਵਾ। ਇੱਥੇ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਬਾਅਦ ਟਰੈਫਿਕ ਜਾਮ ਰਹਿੰਦਾ, ਵੀਹ ਵੀਹ ਪੱਚੀ ਪੱਚੀ ਆਟੋ ਇਕੱਠੇ ਹੀ ਖੜ੍ਹੇ ਰਹਿ ਜਾਂਦੇ ਨੇ, ਗੇਟ ਦੇ ਅੱਗੇ ਖੜ੍ਹੇ ਰਹਿੰਦੇ ਨੇ। ਇਹਨਾਂ ਨੂੰ ਚਾਹੀਦਾ ਕੋਈ ਨਾ ਕੋਈ ਜਾਂ ਤਾਂ ਸਟੈਂਡ ਦੇਣ ਜਾਂ ਇਹਨਾਂ ਨੂੰ ਆਪਣੇ ਆਪ ਅਵੇਅਰਨੈਸ ਨੂੰ ਹੋਣਾ ਚਾਹੀਦਾ ਵੀ ਅਸੀਂ ਚੌਂਕ ਦੇ ਵਿੱਚ ਨਾ ਖੜ੍ਹੀਏ, ਥੋੜ੍ਹੀ ਅੱਗੇ ਕਰਕੇ ਕਰ ਲਈਏ ਜਾਂ ਪਿੱਛੇ ਖੜ੍ਹੇ ਕਰੀਏ, ਜਿਹਦੇ ਕਰਕੇ ਟਰੈਫਿਕ ਸੁਚਾਰੂ ਰੂਪ 'ਚ ਚੱਲਦਾ ਰਹੇ। ਕਾਰਵਾਈ ਇਸ ਤਰ੍ਹਾਂ ਹੀ ਹੋਣੀ ਚਾਹੀਦੀ, ਮਤਲਬ ਸੁਝਾਅ ਹੋਣਾ ਚਾਹੀਦਾ, ਕਾਰਵਾਈ ਨਹੀਂ। ਅਸੀਂ ਕਹਿੰਦੇ ਵੀ ਕਿਸੇ ਦੇ ਖਿਲਾਫ ਕੋਈ ਕਾਰਵਾਈ ਹੋਵੇ, ਇਹਨਾਂ ਨੂੰ ਆਪ ਸੋਚਣਾ ਚਾਹੀਦਾ ਸਾਰਿਆਂ ਨੂੰ ਹੀ।
ਦੇਖੋ ਜੀ, ਆਟੋਆਂ ਦੇ ਬਾਰੇ ਤੇ ਅਸੀਂ ਕਈ ਵਾਰੀ ਅੱਗੇ ਵੀ ਕਹਿ ਚੁੱਕੇ ਹਾਂ ਕਿ ਪ੍ਰਸ਼ਾਸਨ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਵਾ, ਜਾਂ ਤਾਂ ਇਹਨਾਂ ਨੂੰ ਕੋਈ ਇਹੋ ਜਿਹਾ ਸਟੈਂਡ ਬਣਾ ਕੇ ਦੇਣ ਜਿਹਦੇ ਨਾਲ ਜਿਹੜੀ ਇਹ ਲੋਕਾਂ ਨੂੰ ਸਮੱਸਿਆ ਆਉਂਦੀ ਹੈ, ਰਾਹਗੀਰ ਜਿਹੜੇ ਪਰੇਸ਼ਾਨ ਹੁੰਦੇ ਆ, ਇਹ ਅਗਲਾ ਬੰਦਾ ਭਾਵੇਂ ਐਕਸੀਡੈਂਟ ਦੇ ਨਾਲ ਉਹ ਹਾਦਸਾ ਹੋ ਸਕਦਾ। ਇਸ ਕਰਕੇ ਇਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਆਟੋ ਵਾਲਿਆਂ ਨੂੰ ਵੀ ਚਾਹੀਦਾ ਕਿ ਅਵੇਅਰ ਹੋਣ ਕਿ ਥੋੜ੍ਹਾ ਜਿਹਾ ਜਿਹੜਾ ਪਬਲਿਕ ਪਰੇਸ਼ਾਨੀ ਆ, ਉਹ ਪਰੇਸ਼ਾਨੀ ਨੂੰ ਹੱਲ ਕੀਤਾ ਜਾਵੇ।
ਦਿਨ ਤੋਂ ਦਿਨ ਵੱਧਦੀ ਭੀੜ ਦੇ ਵਿੱਚ ਆਟੋ ਜਿੱਥੇ ਵੀ ਸਵਾਰੀ ਵੇਖਦੇ ਨੇ, ਉੱਥੇ ਬ੍ਰੇਕ ਲਾ ਦਿੰਦੇ ਨੇ ਅਤੇ ਇਹਦਾ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਰਹਿੰਦਾ। ਜ਼ਿਆਦਾਤਰ ਸਭ ਤੋਂ ਜ਼ਿਆਦਾ ਬੈਟਰੀ ਵਾਲੇ ਆਟੋ ਦੂਜੇ ਆਟੋਆਂ ਨਾਲੋਂ ਜ਼ਿਆਦਾ ਹੋ ਗਏ ਨੇ ਅਤੇ ਇਹਨਾਂ ਦਾ ਇੱਕ ਵੱਖਰਾ ਸਟੈਂਡ ਬਣਨਾ ਚਾਹੀਦਾ।
ਅੰਮ੍ਰਿਤਸਰ ਸ਼ਹਿਰ ਵਿੱਚ ਆਟੋ ਰਿਕਸ਼ਿਆਂ ਦੀ ਭਰਮਾਰ ਹੈ, ਜਿੱਥੇ ਦਿਲ ਕਰਦਾ ਹੈ ਉੱਥੇ ਹੀ ਬ੍ਰੇਕ ਮਾਰ ਦਿੰਦੇ ਨੇ, ਜਿਸ ਨਾਲ ਹਾਦਸਿਆਂ ਦਾ ਖਦਸ਼ਾ ਬਣਿਆ ਰਹਿੰਦਾ ਹੈ। ਪਹਿਲਾਂ ਆਟੋ ਰਿਕਸ਼ਾ ਤੇ ਹੁਣ ਈ ਰਿਕਸ਼ਾ ਵੀ ਸਿਰਦਰਦ ਬਣੇ ਹੋਏ ਨੇ, ਜਿਸ ਨਾਲ ਸ਼ਹਿਰ ਵਾਸੀ ਬਹੁਤ ਹੀ ਪਰੇਸ਼ਾਨ ਨੇ, ਪਰ ਪੁਲਿਸ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ ਤਾਂ ਜੋ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।